ਸੁਣੀ ਨਹੀਂ ਸਾਡੀ। ਅਸੀਂ ਓਨਾ ਚਿਰ ਧਰਨਾ ਨਹੀਂ ਚੱਕਣਾ ਜਿੰਨਾ ਚਿਰ ਸਾਨੂੰ ਇਨਸਾਫ਼ ਨਹੀਂ ਮਿਲਦਾ।
ਨਹੀਂ, ਪੁਲਿਸ ਸੁਣਦੀ ਤੁਹਾਡੀ ਪੁਲਿਸ?
ਨਹੀਂ, ਸਾਡੀ ਨਹੀਂ ਕਿਸੇ ਨੇ ਸੁਣੀ, ਰਾਤ ਦੀ ਕਿਸੇ ਨੇ ਸੁਣੀ ਨਹੀਂ ਹੈਗੀ। ਰਾਤੇ ਦੇ ਗਏ ਹੋਵਾ, ਮੋਟਰਸਾਈਕਲ ਚੱਕ ਕੇ ਲਗਾਏ ਹੋਵਾ, ਤਾਂ ਨਹੀਂ ਕੋਈ ਗੱਲ ਕੋਈ ਕੀਤੀ। ਸਾਨੂੰ ਇਨਸਾਫ ਚਾਹੀਦਾ ਸੀ, ਫੇਰ ਉੱਠਣਾ ਆ। ਸਾਨੂੰ ਇੱਥੇ ਮੁੰਡੇ ਲਿਆ ਕੇ ਬਿਠਾ ਲੈਣ, ਸਾਡੇ ਸਾਹਮਣੇ ਖੜੇ। ਹਾਂ, ਫੇਰ ਅਸੀਂ ਸਹਿਮਤ ਹਾਂ ਤੁਹਾਡੇ ਨਾਲ।
ਸਾਡੇ ਨਿਆਣੇ ਕੰਮਾਂ ਕਾਰਾਂ ਤੇ ਏਦਾਂ ਤਾਂ ਸਾਡੇ ਨਿਆਣੇ ਤਾਂ ਵੱਢ ਹੋਈ ਜਾਊਗੇ।
ਸਾਡਾ ਮੁੰਡਾ ਸਰੇਆਮ ਰਾਤੀ ਵੱਢ ਦਿੱਤਾ, ਕਿਸੇ ਨੇ ਸੁਣੀ ਆ?
ਮੋਟਰਸਾਈਕਲ ਉਹਨਾਂ ਦਾ ਘੇਰਿਆ, ਪੁਲਿਸ ਵਾਲਿਆਂ ਕੋਲ ਆ ਮੋਟਰਸਾਈਕਲ।
ਮੋਟਰਸਾਈਕਲ ਉਹਨਾਂ ਤੋਂ ਆ।
ਕਿਤੇ ਪੁੱਛਦਾ
ਕੋਈ ਨਹੀਂ ਪੁਲਿਸ ਵਾਲੇ ਸੁਣਦੇ ਸਾਡੀ ਕੋਈ।
ਗੱਲ ਨਹੀਂ, ਭੈਣ ਨੂੰ ਛੇੜਿਆ ਉਹ ਫੇਰ ਤਾਂ ਬੰਦਾ ਕਹੇ ਵੀ ਬੇਕਸੂਰਾ ਕਿਉਂ ਕੁੱਟਿਆ ਵੇ, ਕਿਉਂ ਵੱਢਿਆ ਉਹ ਨਹੀਂ।
ਪੰਜਾਬ ਪੁਲਿਸ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਾਨੂੰ ਦਿਓ ਇਨਸਾਫ! ਸਾਨੂੰ ਦਿਓ ਇਨਸਾਫ! ਪੰਜਾਬ ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੰਜਾਬ ਪੁਲਿਸ ਪ੍ਰਸ਼ਾਸਨ
ਸਾਨੂੰ ਇਨਸਾਫ ਚਾਹੀਦਾ,
ਸਾਨੂੰ ਇਨਸਾਫ ਚਾਹੀਦਾ ਬਸ। ਸਾਨੂੰ ਦਿਓ ਇਨਸਾਫ।
ਹਾਂ, ਸਾਡੇ ਜਿੱਦਾਂ ਮੁੰਡੇ ਨੂੰ ਨਾ ਵੱਢਿਆ, ਬਰੋਬਰ ਅਸੀਂ ਵੀ ਵੱਢਣੇ ਆ।
ਸਾਨੂੰ ਦਿਓ ਇਨਸਾਫ! ਸਾਨੂੰ ਦਿਓ ਇਨਸਾਫ! ਪੁਲਿਸ ਮੁਰਦਾਬਾਦ! Phillaur ਪੁਲਿਸ ਮੁਰਦਾਬਾਦ! Phillaur ਪੁਲਿਸ ਮੁਰਦਾਬਾਦ! ਦਿਓ ਇਨਸਾਫ, ਦਿਓ ਇਨਸਾਫ!
ਪਿੰਡ ਸੇਲਕੀਆਣਾ ਵਿਖੇ ਪੁਲਿਸ ਦੀ ਢਿੱਲੀ ਕਾਰਵਾਈ ਤੋਂ ਤੰਗ ਹੋ ਕੇ ਪਿੰਡ ਵਾਸੀਆਂ ਨੇ ਪੁਲਿਸ ਪ੍ਰਸ਼ਾਸਨ ਖਿਲਾਫ ਸੜਕ ਤੇ ਧਰਨਾ ਲਗਾ ਕੇ ਚੱਕਾ ਜਾਮ ਕਰ ਦਿੱਤਾ ਅਤੇ ਨਾਅਰੇਬਾਜ਼ੀ ਕਰਕੇ ਆਪਣਾ ਰੋਸ ਜ਼ਾਹਰ ਕੀਤਾ। ਮਾਮਲੇ ਸਬੰਧੀ ਜਾਣਕਾਰੀ ਦਿੰਦਿਆਂ ਸਰਪੰਚ ਸੀਮਾ ਰਾਣੀ ਅਤੇ ਸੁਖਵਿੰਦਰ ਪੁੱਤਰ ਸੋਹਣ ਲਾਲ ਵਾਸੀ ਪਿੰਡ ਸੇਲਕੀਆਣਾ ਨੇ ਦੱਸਿਆ ਕਿ ਬੀਤੀ ਰਾਤ ਕੁਝ ਅਣਪਛਾਤੇ ਨੌਜਵਾਨਾਂ ਵੱਲੋਂ ਕਿਰਪਾਨਾਂ, ਦਾਤਰ ਲੈ ਕੇ ਪਿੰਡ ਦੇ ਦੋ ਨੌਜਵਾਨਾਂ ਨੂੰ ਬੁਰੀ ਤਰ੍ਹਾਂ ਵੱਢ ਦਿੱਤਾ ਅਤੇ ਮੌਕੇ ਤੋਂ ਫਰਾਰ ਹੋ ਗਏ। ਉਨ੍ਹਾਂ ਦੱਸਿਆ ਕਿ 4 ਮਹੀਨੇ ਪਹਿਲਾਂ ਵੀ ਅਣਪਛਾਤਿਆਂ ਹਮਲਾਵਰਾਂ ਨੇ ਗੁਰਦਾਵਰ ਸਾਹਨੀ ਪੁੱਤਰ ਰਾਮ ਕਿਸ਼ਨ ਦੀ ਵੱਢ ਟੁੱਕ ਕਰਕੇ ਗੰਭੀਰ ਰੂਪ ਵਿੱਚ ਜ਼ਖਮੀ ਕਰ ਗਏ ਸੀ ਤੇ ਉਸ ਤੋਂ ਬਾਅਦ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਹੋਈ। ਬੀਤੀ ਰਾਤ ਵੀ ਦੋ ਮੋਟਰਸਾਈਕਲਾਂ ਤੇ ਸਵਾਰ ਹੋ ਕੇ ਚਾਰ ਹਮਲਾਵਰਾਂ ਆਏ ਤੇ ਉਹਨਾਂ ਨੇ ਹੁਲੜਬਾਜ਼ੀ ਕੀਤੀ ਤੇ ਜਦੋਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਇੱਕ ਮੋਟਰਸਾਈਕਲ ਛੱਡ ਕੇ ਫਰਾਰ ਹੋ ਗਏ। ਉਹਨਾਂ ਦੋ ਨੌਜਵਾਨਾਂ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰ ਦਿੱਤਾ। ਜ਼ਖਮੀ ਪੀੜਤ ਗੁਰਦੀਪ ਪੁੱਤਰ ਸੋਹਣ ਲਾਲ ਜ਼ਿਆਦਾ ਗੰਭੀਰ ਜ਼ਖਮੀ ਹੋਣ ਕਾਰਨ ਡਾਕਟਰਾਂ ਨੇ ਉਸ ਨੂੰ ਲੁਧਿਆਣਾ ਅਤੇ ਜੱਗੀ ਪੁੱਤਰ ਹੰਸ ਰਾਜ ਸਿਵਲ ਹਸਪਤਾਲ ਫਿਲੌਰ ਵਿਖੇ ਜੇਰੇ ਇਲਾਜ ਹੈ। ਉਨ੍ਹਾਂ ਕਿਹਾ ਕਿ ਉਸਨੇ ਇਹਨਾਂ ਅਣਪਛਾਤਿਆਂ ਤੇ ਕਾਰਵਾਈ ਕੀਤੀ ਹੁੰਦੀ ਤਾਂ ਰਾਤ ਵਾਲੀ ਘਟਨਾ ਨਹੀਂ ਵਾਪਰਨੀ ਸੀ।
ਜਦੋਂ ਸਰਪੰਚ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਤਾਂ ਬੀਤੀ ਰਾਤ ਪੁਲਿਸ ਚੌਕੀ ਲਸਾੜਾ ਦੇ ਇੰਚਾਰਜ ਸੁਖਦੇਵ ਸਿੰਘ ਮੌਕੇ ਤੇ ਪਹੁੰਚੇ ਤੇ ਉਹਨਾਂ ਮੋਟਰਸਾਈਕਲ ਨੂੰ ਜ਼ਬਤ ਕਰ ਲਿਆ। ਇਸ ਮਾਮਲੇ ਵਿੱਚ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ ਪਿੰਡ ਵਾਸੀਆਂ ਨੇ ਫਿਲੌਰ ਤੋਂ ਰਾਹੋਂ ਰੋਡ ਜਾਮ ਕਰਕੇ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਖਿਲਾਫ ਮੁਰਦਾਬਾਦ ਦੇ ਨਾਅਰੇ ਲਗਾ। ਥਾਣਾ ਫਿਲੌਰ ਤੋਂ SHO Sukhdev Singh ਨੇ ਧਰਨੇ ਵਾਲੇ ਸਥਾਨ ਤੇ ਪਹੁੰਚੇ ਤੇ ਪਿੰਡ ਵਾਸੀਆਂ ਨੇ ਉਹਨਾਂ ਪਾਸੋਂ ਇਨਸਾਫ ਦੀ ਮੰਗ ਕੀਤੀ। ਮੌਕੇ ਤੇ DSP Phillaur Sarwanjit Singh ਨੇ ਪਿੰਡ ਵਾਸੀਆਂ ਤੋਂ ਸੋਮਵਾਰ ਦਾ ਸਮਾਂ ਲਿਆ ਤੇ ਭਰੋਸਾ ਦੇ ਕੇ ਧਰਨਾ ਚੁਕਵਾਇਆ ਤੇ ਹਮਲਾ ਕਰਨ ਵਾਲਿਆਂ ਖਿਲਾਫ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਆਰੰਭ ਕਰ ਦਿੱਤੀ ਹੈ। ਫਿਲੌਰ ਤੋਂ Phillaur TV ਲਈ ਸੰਦੀਪ ਪਟਿਆਰਾ ਦੀ ਰਿਪੋਰਟ।
ਸਾਡੇ ਗੁਆਂਢੀ ਆ ਉਹ, ਸਾਡੇ ਬੱਚਾ ਵੱਡੇ ਆ, ਅਸੀਂ ਇਨਸਾਫ਼ ਮੰਗਦੇ ਆ। ਅਸੀਂ ਗੋਆ ਕੁਛ ਨਹੀਂ ਪਤਾ ਤੇ ਸਾਡੇ ਮੁੰਡੇ ਕੁਛ ਨਹੀਂ ਕਹਿੰਦੇ ਕਿਸੇ ਨੂੰ ਵੀ। ਸਾਨੂੰ ਇਨਸਾਫ਼ ਚਾਹੀਦਾ। ਉਹ ਚੌਥੀ ਵਾਰ ਰਾਤ ਆਏ ਸਾਡੇ ਘਰ ਪਿੰਡ ਵਿੱਚ, ਕੋਈ ਪੁਲਿਸ ਵਾਲੇ ਕੋਈ ਨਹੀਂ ਕੁਛ ਵੀ ਕਹਿੰਦਾ ਉਹਨਾਂ ਨੂੰ। ਬਸ ਅਸੀਂ ਇਹੀ ਚਾਹੁੰਦੇ ਆ, ਸਾਨੂੰ ਇਹੀ ਚਾਹੀਦਾ, ਇਨਸਾਫ਼ ਚਾਹੀਦਾ ਸਾਡੇ ਬੱਚੇ ਲਈ।
ਉਹ ਸਾਡੇ ਬੰਦੇ ਸਾਡੇ ਮੋਹਰੇ ਆ ਜਾਣ। ਸਾਡਾ ਮੁੰਡਾ ਬੋਲਦਾ ਨਾ ਚੱਲਦਾ।
ਨਹੀਂ, ਪੁਲਿਸ ਵਾਲੇ ਕਾਰਵਾਈ ਨਹੀਂ ਸਹੀ ਕਰਦੇ।
ਕੋਈ ਨਹੀਂ ਕਰਦੇ, ਸਰਪੰਚ ਵੱਢ ਕੇ ਗਏ, ਕੁਛ ਨਹੀਂ ਉਹਨਾਂ ਨੇ ਕੀਤਾ ਹੈਗਾ ਕੋਈ ਵੀ। ਰਾਤ ਦਾ ਸਾਰਾ ਪਤਾ ਉਹਨਾਂ ਨੂੰ, ਕਰੇ ਸਕਦੇ ਸੀ ਦੁਕਾਨਾਂ ਹੁੰਦਾ ਉਹਨਾਂ, ਸਾਰਾ ਕੁਝ ਪਤਾ।
ਪੁਲਿਸ ਤੇ ਕਾਨੂੰਨ ਸਾਰੇ ਇੱਥੇ ਫਿਰਦੇ ਸੀਗੇ, ਪੁਲਿਸ ਵਾਲੇ ਸਾਰੇ ਫਿਰਦੇ ਸੀ।
ਰਾਤ ਦੀ ਰਿਪੋਰਟ ਗਈ ਹੋਈ ਆ, ਉਹ ਪਹੁੰਚੇ ਨਹੀਂ ਇੱਥੇ ਰਾਤ ਦੇ, ਕੋਈ ਦੇਖਣ ਨਹੀਂ ਆਇਆ ਹੈਗਾ ਵੀ ਕੀ ਇਹਨਾਂ ਨਾਲ ਹੁੰਦੀ ਕੀ ਨਹੀਂ ਹੈਗੀ ਹੁੰਦੀ। ਅਸੀਂ ਇਨਸਾਫ਼ ਚਾਹੁੰਦੇ, ਸਾਡੇ ਬੱਚੇ ਨੂੰ ਇਨਸਾਫ਼ ਚਾਹੀਦਾ।
ਨਾ।
ਇਹ ਤਾਂ ਜੀ ਘਰੇ ਸੀ, ਰੋਟੀ ਖਾਂਦਾ ਸੀਗਾ।
ਅੱਛਾ ਜੀ, ਕਿੰਨੇ ਕੁ ਵਜੇ ਦੀ ਗੱਲ ਆ?
8:30, 9 ਵਜੇ ਦੀ ਗੱਲ।
ਹਾਂਜੀ।
ਤੇ ਰੋਟੀ ਖਾਂਦਾ ਸੀਗਾ ਘਰੇ ਤੇ ਇਧਰੋਂ ਮੁੰਡੇ ਭੱਜੇ ਆਉਂਦੇ ਸੀ ਚੌਂਕ ਵੱਲੋਂ।
ਅੱਛਾ।
ਇਹ ਦੇਖਣ ਆ ਗਿਆ ਵੀ ਕਿਹਦੇ ਨਾਲ ਲੜਾਈ ਹੁੰਦੀ ਹੈ।
ਅੱਛਾ।
ਤੇ ਇਧਰੋਂ ਆ ਕੇ ਫਿਰ ਮੁੰਡਾ ਸਰਪੰਚ ਦਾ ਭਤੀਜਾ ਕਹਿੰਦਾ ਆ ਵੀ ਚੋਰ ਆ ਗਏ, ਚੋਰ ਆ ਗਏ, ਇਹਨਾਂ ਨੂੰ ਫੜੋ। ਤੇ ਨਿਆਣੇ ਸਾਡੇ ਫੜਨ ਲੱਗ ਗਏ ਤੇ ਇਹਨਾਂ ਨੇ ਉਹਨਾਂ ਕੋਲ ਤਲਵਾਰਾਂ ਸੀਗੀਆਂ,
ਹੂੰ।
ਉਹ ਉਹਨੇ ਵੱਢ ਕੇ ਗਏ ਮੇਰੇ ਮੁੰਡੇ।
ਅੱਛਾ, ਤੁਹਾਡੇ ਮੁੰਡੇ ਦੇ ਮਾਰਤਾ ਹੈ?
ਹਾਂਜੀ।
ਬੰਦੇ ਪਛਾਣ ਲਿਆ ਕੋਈ?
ਨਹੀਂ ਨਹੀਂ।
ਕੋਈ ਪਹਿਲਾਂ ਕੋਈ ਦੁਸ਼ਮਣੀ ਕੋਈ?
ਨਹੀਂ, ਕੋਈ ਦੁਸ਼ਮਣੀ ਨਹੀਂ।
ਤੁਸੀਂ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਆ?
ਅਸੀਂ ਮੰਗ ਇਹ ਕਰਦੇ ਹਾਂ ਵੀ ਜਦੋਂ ਜਦੋਂ ਤੱਕ ਉਹ ਬੰਦੇ ਫੜ ਨਹੀਂ ਹੁੰਦੇ, ਉਦ ਤੱਕ ਧਰਨਾ ਇੱਦਾਂ ਰਹਿਣਾ। ਭਲਾ ਘੰਟੇ ਦੇ ਫੜ ਹੋ ਜਾਣ, 2 ਘੰਟਿਆਂ ਦੇ ਫੜ ਹੋ ਜਾਣ, 4 ਘੰਟਿਆਂ ਦੇ ਫੜ ਹੋ ਜਾਣ, ਜਦੋਂ ਤੱਕ ਉਹਨਾਂ ਦਾ ਪਰਿਵਾਰ ਜਾਂ ਫੜ ਲੈਣ, ਜਦ ਮੁੰਡੇ ਫੜ ਲੈਣ ਜਿਹੜੇ ਵੱਢ ਕੇ ਮੇਰੇ ਮੁੰਡੇ ਨੂੰ ਗਏ ਆ, ਉਦ ਤੱਕ ਧਰਨਾ ਇੱਦਾਂ ਰਹਿਣਾ। ਭਲਾ 10 ਮਿੰਟਾਂ 'ਚ ਲੈ ਆਣ ਉਹ ਬੰਦੇ ਇੱਥੇ ਫੜ ਕੇ।
ਕੀ ਨਾਮ ਮੁੰਡੇ ਤੁਹਾਡੇ ਦਾ?
ਗੁਰਦੀਪ ਕੌਰ।
ਕਿੰਨੀ ਕੁ ਉਮਰ ਉਹਦੀ?
ਉਮਰ ਹੈਗੀ 21 ਸਾਲ।
ਬਿਲਕੁਲ ਜੀ, ਲੱਗਿਆ ਹੋਇਆ ਸੀਗਾ। ਉਹਦੇ ਵਿੱਚ ਪਿੰਡ ਦਾ ਵਾਲਿਆਂ ਦਾ ਰੋਸ ਸੀਗਾ ਕਿ ਬੰਦੇ ਜਿਹੜੇ ਆ ਜਲਦ ਤੋਂ ਜਲਦ ਅਰੈਸਟ ਕੀਤੇ ਜਾਣ ਤੇ ਕਾਰਵਾਈ ਕੀਤੀ ਜਾਵੇ। ਸੋ ਉਸ ਦੇ ਵਿੱਚ ਪੁਲਿਸ ਇਹਦੇ ਵਿੱਚ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਆ ਜੀ, ਹਰ ਵੇਲੇ ਅਸੀਂ ਜਿਹੜਾ ਆ ਸਵਿਫਟ ਐਕਸ਼ਨ ਜਿਹੜਾ ਕਰਾਂਗੇ। ਇਹਦੇ ਵਿੱਚ ਉਹਨਾਂ ਦੀ ਸਟੇਟਮੈਂਟ ਲਿਖ ਕੇ ਤੇ ਰੈਲੇਵੈਂਟ ਸੈਕਸ਼ਨਸ ਦੇ ਵਿੱਚ ਜਿਹੜਾ ਹੈ ਪਰਚਾ ਦਰਜ ਕੀਤਾ ਜਾ ਰਿਹਾ ਤੇ ਇਹਨਾਂ ਨੂੰ ਜਲਦ ਤੋਂ ਜਲਦ ਜਿਹੜੇ ਇਹਦੇ ਅਨਨੋਨ ਬੰਦੇ ਸੀਗੇ ਉਹਨਾਂ ਨੂੰ ਅਰੈਸਟ ਕਰ ਲਿਆ ਜਾਏਗਾ।
ਕਿੰਨੇ ਇੰਜਰਡ, ਕਿੰਨੇ ਆ?
ਇਹਦੇ ਵਿੱਚ ਦੋ ਇੰਜਰਡ ਨੇ ਜੋ ਹਾਲ ਦੀ ਘੜੀ ਮੈਨੂੰ ਪਤਾ ਲੱਗਿਆ, ਸੋ ਹਸਪੀਟਲਾਈਜ਼ ਨੇ। ਸੋ ਉਹਨਾਂ ਦੀਆਂ ਸਟੇਟਮੈਂਟਸ ਵੀ ਲਈਆਂ ਜਾ ਰਹੀਆਂ ਤੇ ਕੋਸ਼ਿਸ਼ ਕੀਤੀ ਜਾ ਰਹੀ ਕਿ ਉਹਨਾਂ ਤੋਂ ਜਿਹੜੇ ਅਣਪਛਾਤੇ ਨੌਜਵਾਨ ਸੀ ਉਹਨਾਂ ਦਾ ਕੋਈ ਆਇਡੈਂਟੀਟੀ ਪਤਾ ਲੱਗ ਸਕੇ ਤੇ ਇਹਨਾਂ ਨੂੰ ਜਲਦ ਤੋਂ ਜਲਦ ਅਰੈਸਟ ਕਰ ਲਿਆ ਜਾਏਗਾ।
ਕੀ ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਹੈ?
ਇਹ ਅਜੇ ਇਨਵੈਸਟੀਗੇਸ਼ਨ ਦਾ ਮੈਟਰ ਹੈ ਜੀ, ਉਹ ਚੈੱਕ ਕਰ ਲਿਆ ਜਾਏਗਾ।